ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਜੋਸ਼, ਹੋਸ਼, ਰਣਨੀਤੀ ਅਤੇ ਰਾਜਨੀਤੀ ਦੇ ਸਲੋਗਨ ਹੇਠ ਇੱਕ ਨਵੀਂ ਜਥੇਬੰਦੀ ਦਾ ਆਗਾਜ਼ ਹੋਇਆ, ਜਿਸ ਵਿੱਚ ਸਾਰੇ ਹੀ ਨੌਜਵਾਨ ਕਿਸਾਨ ਹਨ। ਫਰੀਦਕੋਟ ਦੇ ਵਿੱਚ ਕਿਸਾਨ ਯੂਨੀਅਨ ਏਕਤਾ ਫਤਿਹ ਦਾ ਆਗਾਜ਼ ਕੀਤਾ ਗਿਆ, ਜਿਸ ਵਿੱਚ ਸਾਰੇ ਹੀ ਨੌਜਵਾਨਾਂ ਨੂੰ ਜੋੜਿਆ ਗਿਆ ਹੈ। ਇਸ ਸੰਬੰਧ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਇਆਂ ਜਥੇਬੰਦੀ ਦੇ ਸਰਪ੍ਰਸਤ ਮਹੀਪਿੰਦਰ ਸਿੰਘ ਸੇਖੋਂ ਅਤੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਸਰਾਂ ਨੇ ਦੱਸਿਆ ਕਿ ਉਹਨਾਂ ਦਾ ਮਕਸਦ ਕਿ ਲਗਾਤਾਰ ਕਿਸਾਨੀ ਮੰਗਾਂ ਨੂੰ ਲੈ ਕੇ ਨੌਜਵਾਨਾਂ ਨੂੰ ਨਾਲ ਜੋੜਿਆ ਜਾਵੇਗਾ, ਤਾਂ ਜੋ ਕਿਸਾਨਾਂ ਦੇ ਮਸਲੇ ਨੇ ਉਹਨਾਂ ਨੂੰ ਸਰਕਾਰਾਂ ਤੱਕ ਪਹੁੰਚਾਇਆ ਜਾਵੇਗਾ। ਜਿਸ ਵਿੱਚ ਉਹਨਾਂ ਕਿਹਾ ਕਿ ਅੱਜ ਉਹਨਾਂ ਵੱਲੋਂ ਸ਼ੁਰੂਆਤ ਕੀਤੀ ਗਈ ਹੈ। ਵੱਖ-ਵੱਖ ਜ਼ਿਲ੍ਹਿਆਂ ਦੇ ਅੱਜ ਜ਼ਿਲ੍ਹਾ ਪ੍ਰਧਾਨ ਵੀ ਲਾਏ ਗਏ ਹਨ ਅਤੇ ਹੋਰ ਅਹੁਦੇਦਾਰੀਆਂ ਵੀ ਦਿੱਤੀਆਂ ਗਈਆਂ ਨੇ। ਤੁਸੀਂ ਵੀ ਸੁਣੋ ਇਸ ਮੌਕੇ ਇਸ ਸੰਬੰਧ ਦੇ ਵਿੱਚ ਹੋਰ ਕੀ ਜਾਣਕਾਰੀ ਸਾਂਝੀ ਕੀਤੀ ਮਹੀਪਿੰਦਰ ਸੇਖੋਂ ਅਤੇ ਪੰਜਾਬ ਪ੍ਰਧਾਨ ਸਰਬਜੀਤ ਸਿੰਘ ਸਰਾਂ ਨੇ।
ਅੱਜ ਆਪਾਂ ਫਰੀਦਕੋਟ ਬਾਬਾ ਫਰੀਦ ਜੀ ਦੀ ਧਰਤੀ, ਸ਼ਹਿਰ ਫਰੀਦਕੋਟ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਤਰ ਹੋ ਕੇ ਕਿਸਾਨ ਯੂਨੀਅਨ ਏਕਤਾ ਫਤਿਹ, ਉਹਦੇ ਝੰਡੇ ਬਰਦਾਰ ਦੇ ਥੱਲੇ, ਜਿਹਦੇ ਪੰਜਾਬ ਦੇ ਪ੍ਰਧਾਨ ਨੇ ਸ਼ਰਨਜੀਤ ਜੀ, ਤੇ ਤੁਸੀਂ ਵੇਖ ਰਹੇ ਹੋ ਵੀ ਤਕਰੀਬਨ ਨੌਜਵਾਨ ਨੇ ਅੱਜ ਇੱਕ ਸੰਕਲਪ ਤੇ ਇੱਕ ਟੀਚਾ ਕਿ ਪੰਜਾਬ ਦੀ ਕਿਸਾਨੀ ਨੂੰ ਬਚਾਉਣਾ ਹੈ, ਧੱਕੇਸ਼ਾਹੀ ਰੋਕਣੀ ਹੈ, ਜਿਹੜੀਆਂ ਮਾੜੀਆਂ ਦਵਾਈਆਂ ਸਰਕਾਰ ਦੇ ਅਫਸਰਾਂ ਦੇ ਨਾਲ ਮਿਲ ਕੇ ਕਿਸਾਨਾਂ ਨੂੰ ਸਪਰੇਅ ਲਈ ਦਿੱਤੀਆਂ ਜਾਂਦੀਆਂ, ਉਹਦੇ ਵਿਰੁੱਧ ਲੜਾਈ ਅਤੇ ਨਾਲ ਹੀ ਕਿਸਾਨੀ ਜੋ ਪੰਜਾਬ ਦੀ ਰੀੜ੍ਹ ਦੀ ਹੱਡੀ ਹੈ, ਜਿਹਦੇ ਨਾਲ ਪੰਜਾਬ ਦੇ ਸਾਰੇ ਵਪਾਰ ਚੱਲਦੇ ਨੇ, ਉਸ ਕਿਸਾਨੀ ਲਈ ਨੌਜਵਾਨ ਉੱਦਮ ਇਸ ਜਥੇਬੰਦੀ ਦੇ ਤਹਿਤ ਅੱਜ ਕਰ ਰਹੇ ਆ। ਅੱਜ ਸ਼ੁਰੂਆਤ ਹੋਈ ਹੈ ਨੌਜਵਾਨਾਂ ਵੱਲੋਂ ਕਿ ਜਿੱਥੇ ਸਾਡੇ ਬਜ਼ੁਰਗ ਹੋਰ ਜਥੇਬੰਦੀਆਂ ਦੇ ਵਿੱਚ ਕਿਸਾਨੀ ਨੂੰ ਇੱਕ ਟੀਚਾ ਸਮਝ ਕੇ, ਇੱਕ ਕਿਸਾਨੀ ਨੂੰ ਮੁੱਖ ਕਿੱਤਾ ਸਮਝ ਕੇ ਵੱਖ-ਵੱਖ ਜਥੇਬੰਦੀਆਂ 'ਚ ਸੇਵਾ ਨਿਭਾ ਰਹੇ ਸਨ, ਤਾਂ ਇਸ ਜਥੇਬੰਦੀ ਦੇ ਵਿੱਚ ਨਿਰੋਲ ਤੇ ਨਰੋਲ ਨੌਜਵਾਨ ਪੰਜਾਬ ਦੇ, ਜੋ ਪੰਜਾਬ ਦੇ ਜੰਮਪਲ ਨੇ, ਉਹ ਕਿਸਾਨੀ ਨੂੰ ਬਚਾਉਣ ਲਈ ਅੱਜ ਉੱਦਮ ਸਾਡਾ ਸ਼ੁਰੂਆਤ ਹੈ। ਵਧੇਰੀ ਜਾਣਕਾਰੀ ਸਾਡੇ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸ਼ਰਨਜੀਤ ਜੀ, ਉਹ ਦੇਣਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਭ ਤੋਂ ਪਹਿਲਾਂ ਤਾਂ ਸਾਰੀ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸਾਡੇ ਸੱਦੇ ਤੇ ਇੱਥੇ ਸ਼ਮੂਲੀਅਤ ਕੀਤੀ। ਸੋ ਮਸਲਾ ਇਹੀ ਆ ਕਿ ਨੌਜਵਾਨਾਂ ਨੂੰ ਕਿਤੇ ਵੀ ਥਾਂ ਨਹੀਂ ਮਿਲਦੀ।
ਜਿਹੜਾ ਅਸਲੀ ਮਕਸਦ ਆ ਜਥੇਬੰਦੀ ਨੂੰ ਆਰਗੇਨਾਈਜ਼ ਕਰਨ ਦਾ, ਕਿਉਂਕਿ ਪਿਛਲੇ 2 ਸਾਲਾਂ ਤੋਂ ਗਰਾਊਂਡ ਲੈਵਲ ਤੇ ਵਰਕ ਕਰ ਰਹੇ ਆ, ਪਰ ਨੌਜਵਾਨਾਂ ਲਈ ਕਿਤੇ ਵੀ ਥਾਂ ਨਹੀਂ ਹੈ ਨਹੀਂ। ਬਸ ਮੈਂ ਇੱਕ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ ਵੀ, ਕਿਸੇ ਵੀ ਜਥੇਬੰਦੀ ਦਾ, ਆਰਗੇਨਾਈਜੇਸ਼ਨ ਦਾ, ਪਰ ਨੌਜਵਾਨਾਂ ਨੂੰ ਕਿਤੇ ਨਾ ਕਿਤੇ, ਕਿਤੇ ਨਾ ਕਿਤੇ ਵਰਤ ਕੇ, ਨੌਜਵਾਨਾਂ ਤੋਂ ਬੈਰੀਕੇਡ ਭਨਾ ਕੇ, ਨੌਜਵਾਨਾਂ ਨੂੰ ਐਂ ਲੱਗਦਾ ਕਿ ਜਿਵੇਂ ਸਿਰਫ ਤੇ ਸਿਰਫ ਇਹਨਾਂ ਨੇ ਸ਼ਹੀਦੀਆਂ ਦੇਣ ਲਈ ਰੱਖਿਆ ਹੋਇਆ ਕਿ ਨੌਜਵਾਨਾਂ ਨੂੰ ਮੂਹਰੇ ਕਰ ਦਿਓ। ਨੌਜਵਾਨਾਂ ਨੂੰ ਮੂਹਰੇ ਕਰਕੇ ਇਹ ਉਹਨਾਂ ਤੋਂ ਕੰਮ ਕਢਵਾ ਕੇ ਮੁੜ ਕੇ ਕੀ ਕਰਦੇ ਆ, ਉਹਨਾਂ ਨੂੰ ਹੀ ਆਪਦੇ ਬੰਦਿਆਂ ਤੋਂ ਗੱਦਾਰ ਕਹਾ ਦਿੱਤਾ ਜਾਂਦਾ, ਉਹਨਾਂ ਨੂੰ ਹੀ ਆਪਦੇ ਬੰਦਿਆਂ ਤੋਂ ਜਿਹੜਾ ਇਹ ਹੁੱਲੜਬਾਜ਼ ਕਹਿ ਦਿੰਦੇ ਆ। ਸੋ ਇਸ ਜਥੇਬੰਦੀ ਦੇ ਵਿੱਚ ਖਾਸ ਕਰਕੇ ਸਾਰਿਆਂ ਥਾਵਾਂ ਤੇ ਪੰਜਾਬ, ਹਰਿਆਣਾ, ਰਾਜਸਥਾਨ, ਛੱਤੀਸਗੜ੍ਹ ਤੱਕ ਅੱਜ ਅਸੀਂ ਨੌਜਵਾਨਾਂ ਨੂੰ ਜਿਹੜਾ ਉਹ ਇਸ ਜਥੇਬੰਦੀ ਦੇ ਵਿੱਚ ਨਿਯੁਕਤ ਕੀਤਾ। ਬਾਕੀ 15-16 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਆ। ਹੋਰ ਵੀ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬਹੁਤ ਥਾਵਾਂ ਤੇ ਜਿਹੜਾ ਉਹ ਨਿਯੁਕਤੀਆਂ ਜ਼ਰੂਰ ਕਰਾਂਗੇ, ਖਾਸ ਕਰਕੇ ਨੌਜਵਾਨਾਂ ਦੀ, ਕਿਉਂਕਿ ਆਪਾਂ ਇਹ ਵੀ ਨਹੀਂ ਕਹਿੰਦੇ ਜਿਹੜੇ ਸਰਪ੍ਰਸਤ ਦੇ ਵਿੱਚ ਬਹੁਤ ਹੀ ਸੂਝਵਾਨ, ਸਿਆਣੇ ਤੇ ਪੜ੍ਹੇ ਲਿਖੇ ਜਿਹੜੇ ਆ ਉਹ ਅਸੀਂ ਉਹਨਾਂ ਨੂੰ ਰੱਖਿਆ ਹੋਇਆ। ਉਹ ਪਿੱਛੇ ਜਿਵੇਂ ਮੀਪਿੰਦਰ ਸਿੰਘ ਸੇਖੋਂ ਆ, ਰਘਵੀਰ ਸਿੰਘ ਆ, ਰਜਿੰਦਰ ਦਾਸ ਰਿੰਕੂ ਜੀ ਆ, ਜਸਵੀਰ ਸਿੰਘ ਜੀ ਆ, ਅਮਜਦ ਖਾਨ ਜੀ ਆ, ਜਾਂ ਜਿੰਨੇ ਵੀ ਹੋਰ ਅਹੁਦੇਦਾਰ ਲਾਏ ਆ, ਉਹ ਸਾਰੇ ਜਿਹੜੇ ਆ ਉਹ ਪਿੱਛੋਂ ਸਾਨੂੰ ਸਪੋਰਟ ਕਰਨਗੇ। ਅਸੀਂ ਨੌਜਵਾਨ ਜਿਹੜੇ ਆ ਮੂਹਰੇ ਹੋ ਕੇ ਕਿਸਾਨੀ ਦੇ ਝੰਡੇ ਹੇਠ, ਬੰਦੀ ਸਿੰਘਾਂ ਦੀ ਰਿਹਾਈ ਦੀ, ਕੇਸਰੀ ਨਿਸ਼ਾਨ ਸਾਹਿਬ ਹੇਠ ਹਰ ਵਰਗ ਦੀ, ਹਰ ਜਿਹੜਾ ਉਹ ਕਰਮ ਦੀ ਗੱਲ ਕਰਾਂਗੇ, ਭਾਵੇਂ ਉਹ ਕਿਸੇ ਵੀ ਪੱਖ ਦਾ ਹੋਵੇ। ਪਰ ਨੌਜਵਾਨਾਂ ਨੂੰ ਮੈਨੂੰ ਬੜੇ ਹੀ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਨੌਜਵਾਨਾਂ ਲਈ ਕਿਤੇ ਵੀ ਥਾਂ ਜਿਹੜੀ ਆ ਉਹ ਨਹੀਂ ਰੱਖੀ ਜਾਂਦੀ। ਸੋ ਇਹ ਨੌਜਵਾਨਾਂ ਦੀ ਆਪਦੀ ਜਥੇਬੰਦੀ ਆ। ਗਰਾਊਂਡ ਲੈਵਲ ਤੇ ਅਸੀਂ ਇੱਕ ਚੀਜ਼ ਖਤਮ ਕਰਨਾ ਚਾਹੁੰਦੇ ਆ ਕਿ ਗਰਾਊਂਡ ਲੈਵਲ ਦੇ ਉੱਤੇ ਜੇ ਰਾਜਨੀਤਿਕ ਲੀਡਰ ਹਾਈ ਲੈਵਲ ਦੇ ਉੱਤੇ ਇਕੱਠੇ ਬਹਿ ਕੇ ਰੋਟੀਆਂ ਖਾ ਸਕਦੇ ਆ, ਇਹ ਇੱਧਰੋਂ ਚੱਕ ਕੇ ਇੱਧਰ, ਇੱਧਰੋਂ ਚੱਕ ਕੇ ਇੱਧਰ ਬਹਿ ਸਕਦੇ ਆ, ਤੇ ਫਿਰ ਗਰਾਊਂਡ ਲੈਵਲ ਤੇ ਆਮ ਲੋਕ ਜਿਹੜੇ ਆ ਉਹ ਇਕੱਠੇ ਕਿਉਂ ਨਹੀਂ ਹੋ ਸਕਦੇ? ਸੋ ਆਮ ਲੈਵਲ ਤੇ ਇਸ ਜਥੇਬੰਦੀ ਦੇ ਵਿੱਚ ਭਾਵੇਂ ਉਹ ਕਿਸੇ ਵੀ ਜਿਹੜਾ ਉਹ ਰਾਜਨੀਤਿਕ ਪਾਰਟੀ ਦੇ ਅੰਦਰ ਵੀ ਕੰਮ ਕਰਦੇ ਹੋਣ, ਉਹ ਵੀ ਇਸ ਜਥੇਬੰਦੀ ਦੇ ਵਿੱਚ ਗਰਾਊਂਡ ਲੈਵਲ ਤੇ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਪਤਾ ਲੱਗੂਗਾ ਕਿ ਆਪਾਂ ਜਿਹੜੇ ਹੁਣ ਸਹੀ ਰਾਹ ਤੇ ਤੁਰੇ ਹੋਏ ਆ, ਉਹ ਜ਼ਰੂਰ ਜਿਹੜੇ ਉਹ ਸਹੀ ਰਾਹ ਤੇ ਆਉਣਗੇ। ਸੋ ਆਉਣ ਵਾਲੇ ਸਮੇਂ ਦੇ ਵਿੱਚ ਗਰਾਊਂਡ ਲੈਵਲ ਤੇ ਵਰਕ ਕਰਾਂਗੇ, ਪਹਿਲਾਂ ਵੀ ਕਰਦੇ ਸੀ, ਭਾਵੇਂ ਉਹ ਪੰਥ ਦੀ ਗੱਲ ਹੋਵੇ, ਭਾਵੇਂ ਉਹ ਰਾਜ ਦੀ ਗੱਲ ਹੋਵੇ, ਭਾਵੇਂ ਉਹ ਸਰਕਾਰ ਦੇ ਵਿਰੁੱਧ ਮਾੜੀਆਂ ਨੀਤੀਆਂ ਦੀ ਗੱਲ ਹੋਵੇ, ਜਿਸ ਮਰਜ਼ੀ ਮਸਲੇ ਤੇ ਗੱਲ ਹੋਵੇ। ਸੋ ਕਿਸਾਨਾਂ ਦੀ ਗੱਲ ਵੀ ਜਿਹੜੀ ਆ ਉਹ ਮੁੱਢਲੇ ਤੌਰ ਤੇ ਜਿਹੜੀ ਆ ਉਹ ਕੀਤੀ ਜਾਊਗੀ ਹਰ ਵਰਗ ਦੇ ਵਿੱਚ। ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਰਲ ਕੇ ਇਹ ਵੀ ਕਰਾਂਗੇ ਕਿ ਜਿੰਨਿਆਂ ਵੀ ਕਿਸਾਨ ਆ ਜਾਂ ਮਾੜੇ ਲੋਕ ਆ, ਜਿਹੜੇ ਗਰੀਬ ਲੋਕ ਆ, ਗਰੀਬ ਵਰਗ ਆ, ਉਹਨਾਂ ਨੂੰ ਕੋਈ ਸਹਾਇਤਾ ਦੀ ਲੋੜ ਹੁੰਦੀ ਆ, ਉਹ ਵੀ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਗਰਾਊਂਡ ਲੈਵਲ ਤੇ ਜਿਹੜੀ ਆ ਉਹ ਸਹਾਇਤਾ ਦੇਣ ਦੀ ਕੋਸ਼ਿਸ਼ ਕਰਾਂਗੇ।
ਸਰ ਜੀ, ਚੋਣ ਅਖਾੜਾ ਭਖਿਆ ਹੋਇਆ ਇਸ ਵਕਤ, ਲਗਾਤਾਰ ਬੀਜੇਪੀ ਦੇ ਉਮੀਦਵਾਰ ਦਾ ਵਿਰੋਧ ਹੋ ਰਿਹਾ ਹੈਗਾ ਪੰਜਾਬ ਦੇ ਵਿੱਚ। ਕੀ ਤੁਹਾਡੀ ਜਥੇਬੰਦੀ ਵੀ ਇਹ ਵਿਰੋਧ ਵਿੱਚ ਸ਼ਾਮਲ ਹੋਵੇਗੀ ਤੇ ਜਾਂ ਵੱਖਰੇ ਤੌਰ ਤੇ ਕੀਤੀ ਜਾਊਗੀ?
ਦੇਖੋ, ਸਿੱਧੀ ਤੇ ਸਪਸ਼ਟ ਗੱਲ ਆ, ਜਿਹੜੀ ਅਸਲੀਅਤ ਹੈ, ਮੈਂ ਮਤਲਬ ਡਰ ਕੇ ਨਹੀਂ ਕਹਿ ਰਿਹਾ, ਕਿਸੇ ਗੱਲ ਤੋਂ ਕੁਝ ਵੀ ਨਹੀਂ ਕਹਿ ਰਿਹਾ, ਜਿਹੜੀ ਅਸਲੀਅਤ ਆ ਕਿ ਸਿਰਫ ਤੇ ਸਿਰਫ ਇੱਕ ਪਾਰਟੀ ਦਾ ਵਿਰੋਧ ਨਹੀਂ ਹੋਣਾ ਚਾਹੀਦਾ। ਜਿਵੇਂ ਫਰੀਦਕੋਟ ਦੇ ਵਿੱਚ ਆ, ਜੇ ਬੀਜੇਪੀ ਦਾ ਵਿਰੋਧ ਹੋ ਰਿਹਾ ਤਾਂ ਉਹ ਇਕੱਲਾ ਬੀਜੇਪੀ ਦਾ ਵਿਰੋਧ ਹੀ ਕਰ ਰਿਹਾ, ਕਿਉਂ ਬਈ? ਦੂਜੀਆਂ ਪਾਰਟੀਆਂ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਉਹਨਾਂ ਨੇ ਹੁਣ ਤੱਕ ਕੀ ਕੀਤਾ ਦੱਸ ਦੇਣ। ਇੱਕ ਸੋਸ਼ਲ ਮੀਡੀਆ ਲੈਵਲ ਤੇ ਹੀ ਕਰੀ ਜਾਂਦੇ ਆ ਨਾ, ਕਰੀ ਜਾਂਦੇ ਆ। ਖਾਸ ਕਰਕੇ ਕਿੰਨੇ ਖੁਸ਼ ਹੋਏ ਸੀਗੇ ਲੋਕ ਕਿ ਐਨਓਸੀ ਦਾ ਮੁੱਦਾ ਸੀਗਾ, ਐਨਓਸੀਆਂ ਜਿਹੜੀਆਂ ਉਹ ਖਤਮ ਕੀਤੀਆਂ ਜਾਣਗੀਆਂ, ਤੇ ਐਨਓਸੀ ਹਜੇ ਤੱਕ ਚੱਲੀ ਜਾਂਦੀ ਆ। ਦੱਸੋ, ਲੋਕ ਬਹੁਤ ਖੁਸ਼ ਸੀਗੇ ਪਰ ਕੀਤਾ ਕੱਖ ਨਹੀਂ। ਨਸ਼ਿਆਂ ਦੇ ਮੁੱਦੇ ਤੇ ਕੀ ਕਿਹਾ ਸੀ ਇਹਨਾਂ ਨੇ ਕਿ ਥੋੜੇ ਦਿਨਾਂ ਦੇ ਵਿੱਚ ਹੀ ਅਸੀਂ ਨਸ਼ਾ ਖਤਮ ਕਰ ਦਿਆਂਗੇ, ਹਜੇ ਤੱਕ ਨਹੀਂ ਹੋਇਆ। ਐਮਐਸਪੀ ਤੇ ਕਿਸਾਨ ਬੈਠੇ ਆ। ਮਤਲਬ ਕੀ ਕਹੀਏ, ਜੇ ਘੇਰਨਾ ਤਾਂ ਹਰ ਪੱਖ ਨੂੰ, ਹਰ ਬੰਦੇ ਨੂੰ ਘੇਰੋ, ਬਾਕੀ ਸ਼ਾਂਤਮਈ ਤਰੀਕੇ ਨਾਲ। ਆਪਾਂ ਇਹ ਵੀ ਨਹੀਂ ਕਹਿ ਸਕਦੇ, ਹਾਂ ਦਿਲ ਦੇ ਵਿੱਚ ਦਰਦ ਜ਼ਰੂਰ ਹੁੰਦਾ ਕਿ ਉਹ ਸ਼ੰਭੂ ਬਾਰਡਰ ਤੇ ਵੇਖ ਲਓ ਵੀ ਹਰਿਆਣੇ ਵਾਲਿਆਂ ਨੇ ਕੀ ਕੁਛ ਕੀਤਾ, ਪੁਲਿਸ ਵਾਲਿਆਂ ਨੇ ਕੀ ਕੁਛ ਕੀਤਾ। ਉਹਨਾਂ ਕੋਲੇ ਕੋਈ ਇਖਤਿਆਰ ਨਹੀਂ ਹੈਗਾ ਕਿ ਰੋਡ ਬੰਦ ਕਰ ਦੇਣ। ਰੋਡ ਬੰਦ ਕਰਨ ਦਾ ਉਹਨਾਂ ਕੋਲੇ ਕੋਈ ਇਖਤਿਆਰ ਨਹੀਂ। ਕੋਈ ਆਪਾਂ ਉੱਥੇ ਜੰਗ ਲੜਨ ਨਹੀਂ ਚੱਲੇ ਦਿੱਲੀ ਨਾਲ, ਸਿਰਫ ਇੱਕ ਮੁੱਦੇ ਆ, ਮੁੱਦੇ ਲੈ ਕੇ ਮਨਾ ਕੇ ਵਾਪਸ ਆਉਣਾ। ਮਸਲਾ ਇਹੀ ਆ, ਉਹਨਾਂ ਨੇ ਨੌਜਵਾਨਾਂ ਨੂੰ ਬੋਰੀਆਂ ਦੇ ਵਿੱਚ ਪਾਤਾ, ਨੌਜਵਾਨਾਂ ਦੀਆਂ ਸ਼ਹੀਦੀਆਂ ਹੋ ਗਈਆਂ ਉੱਥੇ, ਪਰ ਫਿਰ ਵੀ ਕੋਈ ਪ੍ਰਤੀਕਰਮ ਨਹੀਂ।
ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਨੌਜਵਾਨਾਂ ਨੂੰ ਮੈਂ ਇਹੀ ਮੈਸੇਜ ਦੇਣਾ ਚਾਹੂੰਗਾ ਕਿ ਨੌਜਵਾਨ ਇਕੱਠੇ ਹੋਣ ਤੇ ਖਾਸ ਕਰਕੇ ਨੌਜਵਾਨ, ਮੇਨ ਗੱਲ ਕੀ ਹੈ ਕਿ ਨੌਜਵਾਨ ਕਈ ਵਾਰੀ ਇਕੱਲਾ ਹੋਸ਼ ਦੀ ਗੱਲ ਜਾਂ ਇਕੱਲੇ ਜੋਸ਼ ਨੂੰ ਲੈ ਕੇ ਤੁਰ ਪੈਂਦੇ ਆ। ਸੋ ਦੋਵਾਂ ਦਾ ਸੁਮੇਲ ਹੋਣਾ ਜ਼ਰੂਰੀ ਆ, ਜੋਸ਼ ਵੀ ਹੋਸ਼ ਵੀ। ਜੇ ਦੋਵਾਂ ਦਾ ਸੁਮੇਲ ਕਰਕੇ ਚੱਲਾਂਗੇ ਜੋਸ਼ ਤੇ ਹੋਸ਼ ਨਾਲ, ਫਿਰ ਆਉਣ ਵਾਲੇ ਸਮੇਂ ਦੇ ਵਿੱਚ ਰਣਨੀਤੀ ਵੀ ਰਾਜਨੀਤੀ ਵੀ ਤਹਿਤ ਚਾਰੇ ਚੀਜ਼ਾਂ ਨੂੰ ਲੈ ਕੇ ਆਪਾਂ ਫਤਿਹ ਕਰ ਸਕਦੇ ਹਾਂ ਜੰਗ ਦੇ ਮੈਦਾਨ ਦੇ ਵਿੱਚ। ਤੇ ਜੰਗ ਦਾ ਮੈਦਾਨ ਆਪਾਂ ਕਿਹਨੂੰ ਕਹਿੰਦੇ ਆ ਕਿ ਜਿਹੜੀਆਂ ਪਾਰਟੀਆਂ ਮਾੜੀਆਂ ਨੀਤੀਆਂ ਲੈ ਕੇ ਆਉਂਦੀਆਂ, ਭਾਵੇਂ ਉਹ ਕਿਸੇ ਵੀ ਮਸਲੇ ਤੇ ਹੋਣ, ਉਹਦੇ ਵਿਰੁੱਧ ਆਪਾਂ ਜਿਹੜਾ ਉਹ ਵੱਧ ਤੋਂ ਵੱਧ ਲੋਕਾਂ ਨੂੰ ਜਿਹੜਾ ਉਹ ਜਾਗਰੂਕ ਕਰਨਾ।
ਇਹ ਜਿਹੜੀ ਇਕਾਈ ਹੈ ਤੇ ਫਰੀਦਕੋਟ ਤਿਆਰ ਕੀਤੀ, ਇਸ ਤੋਂ ਇਲਾਵਾ ਕਿਤੇ ਹੋਰ ਵੀ ਤਿਆਰ ਕੀਤੀ ਇਕੱਲੇ ਫਰੀਦਕੋਟ?
ਦੇਖੋ, ਇਹ ਇਕੱਲੀ ਫਰੀਦਕੋਟ ਨਹੀਂ, ਅੱਜ ਪੰਜਾਬ ਦਾ ਪ੍ਰਧਾਨ ਲਾਇਆ, ਹਰਿਆਣੇ ਦਾ ਇੰਚਾਰਜ ਲਾਇਆ, ਰਾਜਸਥਾਨ ਦਾ ਪ੍ਰਧਾਨ ਲਾਇਆ, ਛੱਤੀਸਗੜ੍ਹ ਦਾ ਪੰਜਾਬ ਲਾਇਆ, ਆਪਣਾ ਉੱਤਰ ਪ੍ਰਦੇਸ਼ ਦਾ ਮੁਸਲਮਾਨ ਵੀਰ ਆ ਉਹ ਜਿਹੜਾ ਉਹ ਪ੍ਰਧਾਨ ਲਾਇਆ। ਆਉਣ ਵਾਲੇ ਸਮੇਂ ਦੇ ਵਿੱਚ ਮੱਧ ਪ੍ਰਦੇਸ਼ ਵੀ ਗੱਲ ਚੱਲ ਰਹੀ ਆ, ਉੱਥੇ ਵੀ ਲਾਵਾਂਗੇ। 15-16 ਜ਼ਿਲ੍ਹਿਆਂ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਜਿਹੜੇ ਉਹ ਅੱਜ ਨਿਯੁਕਤ ਕੀਤੇ ਗਏ ਆ। ਸਰਪ੍ਰਸਤ ਕਮੇਟੀ ਦੇ ਵਿੱਚ 16 ਜਾਣੇ ਜਿਹੜੇ ਆ ਉਹ ਨਿਯੁਕਤ ਕੀਤੇ ਗਏ ਆ। ਉਹਨਾਂ ਦੇ ਮੁੱਖ ਸਰਪ੍ਰਸਤ ਸਰਦਾਰ ਮਹੀਪਿੰਦਰ ਸਿੰਘ ਸੇਖੋਂ ਜੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨ ਇਸ ਜਥੇਬੰਦੀ ਦੇ ਵਿੱਚ ਜੇ ਕੋਈ ਸਿਆਣੇ ਵੀ ਆਉਣਾ ਚਾਹੁੰਦੇ ਆ, welcome ਆ। ਉਹਨਾਂ ਨੂੰ ਅਸੀਂ ਆਪਣੇ ਤੋਂ ਵੀ ਉੱਪਰ ਪਾਵਾਂਗੇ, ਉਹਨਾਂ ਨੂੰ ਸਰਪ੍ਰਸਤ ਕਮੇਟੀ ਦੇ ਵਿੱਚ ਲਵਾਂਗੇ ਤਾਂ ਕਿ ਉਹ ਆਪਦੀ ਜਿਹੜੀ ਆ ਹੁਣ ਤੱਕ ਦੀ ਜਿਹੜੀ ਕਾਰਗੁਜ਼ਾਰੀ ਆ, ਕੋਈ ਉਹਨਾਂ ਦੇ ਦਿਮਾਗ ਦੇ ਵਿੱਚ ਜਾਂ ਉਹਨਾਂ ਨੇ ਹੁਣ ਤੱਕ ਜੋ ਵੀ ਕਾਰਜ ਕੀਤੇ ਆ, ਉਹਨਾਂ ਬਾਰੇ ਸਾਨੂੰ ਨੌਲੇਜ ਦੇਣ ਨੌਜਵਾਨਾਂ ਨੂੰ। ਤੇ ਇਹਨਾਂ ਨੇ ਨੌਜਵਾਨਾਂ ਨੂੰ ਮੂਹਰੇ ਲਾਇਆ ਤੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਰੇ ਸਰਪ੍ਰਸਤ ਮੈਂਬਰਾਂ ਦਾ, ਸਾਰੇ ਸਰਪ੍ਰਸਤ ਪ੍ਰਧਾਨਾਂ ਦਾ ਕਿ ਇਹਨਾਂ ਨੇ ਸਾਨੂੰ ਨੌਜਵਾਨਾਂ ਨੂੰ ਮੂਹਰੇ ਕੀਤਾ ਤੇ ਹੁਣ ਅਸੀਂ ਇਹਨਾਂ ਨੂੰ ਕਦੇ ਵੀ ਨਿਰਾਸ਼ ਨਹੀਂ ਕਰਾਂਗੇ। ਆਉਣ ਵਾਲੇ ਸਮੇਂ ਦੇ ਵਿੱਚ ਨੌਜਵਾਨੀ ਜਿਹੜੀ ਆ, ਨੌਜਵਾਨਾਂ ਨੂੰ ਮੈਂ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਇਸ ਜਥੇਬੰਦੀ ਦੇ ਨਾਲ ਜੁੜੋ, ਕਿਉਂਕਿ ਇਹ ਤੁਹਾਡੀ ਨੌਜਵਾਨਾਂ ਦੀ ਆਪਦੀ ਜਥੇਬੰਦੀ ਹੋਊਗੀ, ਪਰ ਮਸਲਾ ਇੱਕੋ ਹੀ ਹੋਊਗਾ, ਕਿ ਨਾ ਕੱਲਾ ਜੋਸ਼ ਤੇ ਨਾ ਕੱਲਾ ਹੋਸ਼, ਸਹਿਜ ਮਤੇ ਨਾਲ, ਸ਼ਾਂਤਮਈ ਤਰੀਕੇ ਦੇ ਨਾਲ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਆਉਣ ਵਾਲੀਆਂ ਰਣਨੀਤੀਆਂ ਜਿਹੜੀਆਂ ਤੈਅ ਕਰਾਂਗੇ, ਭਾਵੇਂ ਉਹ ਬੰਦੀ ਸਿੰਘਾਂ ਦਾ ਮੁੱਦਾ ਹੋਵੇ, ਕਿਸਾਨਾਂ ਦਾ ਮੁੱਦਾ ਹੋਵੇ, ਫਸਲਾਂ ਬਰਬਾਦ ਹੋਈਆਂ ਉਸ ਮੁੱਦੇ ਨੂੰ ਲੈ ਕੇ, ਪਾਣੀਆਂ ਦੇ ਮੁੱਦੇ ਨੂੰ ਲੈ ਕੇ, ਖਾਸ ਕਰਕੇ ਨਸ਼ੇ ਦੇ ਮੁੱਦੇ ਨੂੰ ਲੈ ਕੇ। ਨਸ਼ੇ ਦੇ ਮੁੱਦੇ ਤੇ ਸਰਕਾਰਾਂ ਕਹਿੰਦੀਆਂ ਤਾਂ ਹੈ, ਪੁਲਿਸ ਮੁਲਾਜ਼ਮ ਵੀਰ ਨਸ਼ੇ ਵਾਲਿਆਂ ਨੂੰ ਫੜਦੇ ਵੀ ਵੇਖੇ ਅਸੀਂ, ਫੜਦੇ ਵੀ ਵੇਖਿਆ। ਮੈਂ ਮਾੜਾ ਨਹੀਂ ਕਹਿਣਾ ਚਾਹੁੰਦਾ, ਹੋ ਸਕਦਾ ਸਾਰੇ ਮਾੜੇ ਨਹੀਂ ਕਹਿ ਸਕਦੇ, ਪਰ ਪੁਲਿਸ ਮੁਲਾਜ਼ਮ ਵੀਰਾਂ ਨੂੰ ਨਸ਼ਿਆਂ ਨੂੰ ਫੜਦੇ ਵੀ ਵੇਖਿਆ। ਪਰ ਮਸਲਾ ਇੱਥੇ ਇਹ ਆ ਜਾਂਦਾ ਕਿ ਜਾਂ ਤਾਂ ਵਿੱਚ ਕੋਈ ਚੋਰਗੁਜ਼ਾਰੀ ਜਿਹੜੀ ਹੁੰਦੀ ਆ, ਉਹ ਉਹਨਾਂ ਤੋਂ ਜਿਹੜਾ ਨੁਕਸਾਨ ਹੋ ਜਾਂਦਾ, ਜਾਂ ਫਿਰ ਜਿਹੜੇ ਉਤਲੇ ਲੀਡਰ ਹੋ ਗਏ, ਜਾਂ ਫਿਰ ਆਪਾਂ ਕਹਿ ਦਈਏ ਜਿਹੜੀਆਂ ਸਰਕਾਰਾਂ ਉਹ ਇਸ ਮੁੱਦੇ ਤੇ ਕੋਈ ਸਖਤ ਜਿਹੜਾ ਉਹ ਕਾਨੂੰਨ ਜਿਹੜੀਆਂ ਨਹੀਂ ਬਣਾ ਰਹੀਆਂ, ਤਾਂ ਕਿ ਜਿਹੜਾ ਉਹ ਛੁੱਟ ਜਾਂਦੇ ਆ। ਬਾਕੀ ਬੇਅਦਬੀ ਦੇ ਮੁੱਦੇ ਤੇ ਤੁਹਾਨੂੰ ਵੀ ਪਤਾ, ਬੇਅਦਬੀ ਗੁਰੂ ਗ੍ਰੰਥ ਸਾਹਿਬ ਦੀ ਵੱਧ ਤੋਂ ਵੱਧ ਹੋ ਰਹੀ ਆ। ਉਸ ਮੁੱਦੇ ਤੇ ਅਸੀਂ ਸਰਕਾਰਾਂ ਨੂੰ ਵੀ ਜਿਹੜਾ ਪਹਿਲਾਂ ਵੀ ਅਸੀਂ ਕਰਦੇ ਸੀ, ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਬੇਨਤੀ ਕਰਾਂਗੇ ਕਿ ਸਖਤ ਕਾਨੂੰਨ ਤਹਿਤ, ਜਿਵੇਂ ਪਾਕਿਸਤਾਨ ਦੇ ਵਿੱਚ ਸਖਤ ਕਾਨੂੰਨ ਆ, ਉਹ ਇੱਥੇ ਵੀ ਜਿਹੜਾ ਉਹ ਬਣਾਇਆ ਜਾਵੇ।
ਇੱਕ ਲਾਸਟ ਕੁਐਸਚਨ, ਜਿਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਫਤਿਹ ਨਾਲ ਤੁਸੀਂ ਜੁੜੇ ਹੋਏ ਸੀਗੇ, ਅੱਜ ਤੁਸੀਂ ਉਹਨਾਂ ਤੋਂ ਅਲੱਗ ਹੋ ਕੇ ਇਹ ਜਥੇਬੰਦੀ ਤਿਆਰ ਕਰ ਰਹੇ ਹੋ, ਕੀ ਕਾਰਨ ਹੈ?
ਦੇਖੋ ਜੀ, ਪੰਜਾਬ ਦੀਆਂ ਜਿੰਨੀਆਂ ਕਿਸਾਨ ਜਥੇਬੰਦੀਆਂ, ਉਹਨਾਂ 'ਚ ਸਾਰੇ ਬੁਨਿਆਦੀ ਤੌਰ ਤੇ ਪੰਜਾਬੀ ਆ ਤੇ ਪੰਜਾਬ ਦੇ ਜੰਮਪਲ ਆ। ਇਸ ਨਵੀਂ ਨਕੋਰ ਜਥੇਬੰਦੀ ਜਿਹਦੀ ਪ੍ਰੈਸ ਵਾਰਤਾ 'ਚ ਤੁਸੀਂ ਅੱਜ ਆਏ ਹੋ, ਇਹਦਾ ਕਿਸੇ ਹੋਰ ਜਥੇਬੰਦੀ ਨਾਲ ਕੋਈ ਵੈਰ ਵਿਰੋਧ ਨਹੀਂ, ਨਾ ਹੀ ਕੋਈ ਵਿਚਾਰਧਾਰਾ ਦਾ ਆਪਸ 'ਚ ਲੜਾਈ ਆ। ਇਹ ਹਰੇਕ ਜਥੇਬੰਦੀ ਦੇ ਕੁਝ ਮੁੱਖ ਟੀਚੇ ਹੁੰਦੇ ਆ ਕਿ ਉਹਨਾਂ ਟੀਚਿਆਂ ਨੂੰ ਲੈ ਕੇ ਕੰਮ ਕਰਨਾ ਹੈ। ਸੋ ਇਸ ਜਥੇਬੰਦੀ ਵੱਲੋਂ ਕਿਸੇ ਹੋਰ ਜਥੇਬੰਦੀ ਦੇ ਉਲਟ ਕਦੇ ਵੀ ਕੋਈ ਬਿਆਨਬਾਜ਼ੀ, ਕਿਸੇ ਕਿਸਮ ਦੀ ਆਪਸੀ ਤਕਰਾਰ ਇਹਦੇ ਵਿੱਚ ਕਿਤੇ ਵੀ ਨਹੀਂ ਪਿਆ ਜਾਊਗਾ। ਨਿਰੋਲ ਮੁੱਦਾ ਇਹ ਹੈ ਕਿ ਨਸ਼ੇ, ਕਿਸਾਨੀ, ਮਾੜੀਆਂ ਪੈਸਟੀਸਾਈਡ ਦਵਾਈਆਂ, ਆੜ੍ਹਤੀਆਂ ਵੱਲੋਂ ਕੀਤੀ ਜਾ ਰਹੀ ਲੁੱਟ ਖਸੁੱਟ, ਇਹ ਮੁੱਦੇ ਨੇ। ਇਸ ਤੋਂ ਇਲਾਵਾ ਬਿਲਕੁਲ ਪੰਜਾਬ, ਸਾਡਾ ਪੰਜਾਬ ਮੁੱਦਾ ਸਾਡੇ ਲਈ। ਸਾਡਾ ਮੁੱਦਾ ਇਹ ਨਹੀਂ ਕਿ ਸਾਡਾ ਕਿਸੇ ਨਾਲ ਚੌਧਰ ਦਾ ਰੌਲਾ। ਪੰਜਾਬ ਸਾਡਾ ਮੁੱਦਾ, ਅਸੀਂ ਪੰਜਾਬੀਅਤ ਦੀ ਗੱਲ ਕਰਨੀ ਹੈ ਤੇ ਪੰਜਾਬੀਆਂ ਨੂੰ ਬਚਾਉਣ ਦੀ ਗੱਲ ਕਰਨੀ ਹੈ।
ਦੇਖੋ, ਉਹ ਆਪਣਾ ਕੰਮ ਕਰਨਗੇ, ਉਹ ਸਾਰੇ ਆਪਣਾ ਕੰਮ ਕਰਨਗੇ, ਅਸੀਂ ਜਿਹੜਾ ਉਹ ਅਸੀਂ ਆਪਣਾ ਕੰਮ ਕਰਾਂਗੇ। ਖਾਸ ਕਰਕੇ ਨੌਜਵਾਨਾਂ ਦੀ ਗੱਲ ਕੀਤੀ ਹੈ।